ਧੀਰ ਮੰਡ ਦੇ ਬਾਊਪੁਰ ਖੇਤਰ ਵਿੱਚ ਹੜ੍ਹ ਦੀ ਸਥਿਤੀ ਦਾ ਜਾਇਜ਼ਾ ਲੈਣ ਲਈ ਵਿਧਾਇਕ ਇੰਦਰਪ੍ਰਤਾਪ ਸਿੰਘ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਜਾਣਕਾਰੀ ਸਾਂਝੀ ਕੀਤੀ ਤੇ ਕਿਹਾ ਕਿ ਪੰਜਾਬ ਵਿੱਚ ਜਿਹੜੀ ਸਥਿਤੀ ਅੱਜ ਬਣੀ ਹੋਈ ਹੈ, ਇਹ ਕੁਦਰਤ ਦੀ ਘਾਟ ਤੇ ਮਨੁੱਖੀ ਗਲਤੀਆਂ ਦਾ ਨਤੀਜਾ ਜ਼ਿਆਦਾ ਹੈ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਪੱਚੀ ਵਿੱਚ ਪਹਿਲੇ ਵੀ ਉਹਨਾਂ ਨੇ ਸਰਕਾਰ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਸੀ ਉਹਨਾਂ ਵੱਲੋਂ ਕਿ ਉਹ ਸਮੇਂ-ਸਮੇਂ ਤੇ ਜੇ ਪਾਣੀ ਰਿਲੀਜ਼ ਨਾ ਕੀਤਾ ਗਿਆ ਤੇ ਹੜ੍ਹ ਵਾਲੀ ਸਥਿਤੀ ਜਿਹੜੀ ਹੈ ਉਹ ਇਸ ਖੇਤਰ ਵਿੱਚ ਬਣ ਜਾਵੇਗੀ, ਪਰੰਤੂ ਉਸ ਵੇਲੇ ਵਿਭਾਗ ਮੰਤਰੀ ਗੋਇਲ ਨੇ ਦੱਸਿਆ ਕਿ ਐਸੀ ਸਥਿਤੀ ਨਾਲ ਨਿਪਟਣ ਲਈ ਉਹਨਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਘਬਰਾਉਣ ਦੀ ਲੋੜ ਨਹੀਂ। ਮੈਂ ਹੁਣ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਉਹ ਹੁਣ ਪ੍ਰਬੰਧ ਕਿੱਥੇ ਚਲੇ ਗਏ? ਅੱਜ ਵੀਹ ਦਿਨ ਹੋ ਗਏ, ਮੰਡ ਦੇ ਲੋਕਾਂ ਤੇ ਹੜ੍ਹ ਦੀ ਮਾਰ ਹੇਠ ਆਏ ਹੋਏ ਨੇ, ਫਸਲਾਂ ਬਰਬਾਦ ਹੋ ਚੁੱਕੀਆਂ ਨੇ, ਕਿਸਾਨ ਅੱਜ ਪੂਰੀ ਤਰ੍ਹਾਂ ਮਜਬੂਰ ਹੋ ਚੁੱਕਿਆ ਹੈ ਤੇ ਲੋਕਾਂ ਨੂੰ ਆਪਣੇ ਘਰ ਛੱਡ ਕੇ ਜਗ੍ਹਾ ਜਗ੍ਹਾ ਤੇ ਭਟਕਣਾ ਪੈ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਸ ਵਾਸਤੇ ਜਿਹੜੀ ਜ਼ਿੰਮੇਵਾਰੀ ਹੈ, ਉਸ ਜ਼ਿੰਮੇਵਾਰੀ ਨੂੰ ਅੱਜ ਕੌਣ ਸਾਂਭੂ? ਉਹਨਾਂ ਨੇ ਕਿਹਾ ਕਿ ਪਹਿਲੇ ਵੀ ਦੋ ਹਜ਼ਾਰ ਤੇਈ ਦੇ ਮੁਆਵਜ਼ੇ ਅੱਜ ਤੱਕ ਕਿਸਾਨਾਂ ਨੂੰ ਨਹੀਂ ਮਿਲੇ ਤੇ ਹੁਣ ਜਿਹੜੀ ਸਥਿਤੀ ਬਣੀ ਹੋਈ ਹੈ, ਇਸ ਦੇ ਮੁਆਵਜ਼ੇ ਉਹਨਾਂ ਨੂੰ ਕਦ ਮਿਲਣਗੇ? ਆਓ ਸੁਣਦੇ ਹਾਂ ਇਸ ਸਾਰੀ ਸਥਿਤੀ ਦਾ ਜਾਇਜ਼ਾ, ਜਿਹੜੀ ਕਿ ਵਿਧਾਇਕ ਇੰਦਰਪ੍ਰਤਾਪ ਸਿੰਘ ਵੱਲੋਂ ਆਪਣੇ ਦੌਰੇ ਦੇ ਦੌਰਾਨ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਸਾਡੇ ਨਾਲ ਸਾਂਝੀ ਕੀਤੀ।
ਪਿੰਡ ਬਾਊਪੁਰ ਦੇ ਵਿੱਚ ਜਿਹੜੇ ਅੱਜ ਬੰਨ ਨੂੰ ਟੁੱਟੇ ਨੂੰ ਚੌਦਾਂ ਦਿਨ ਦੇ ਆਸ-ਪਾਸ ਹੋ ਚੁੱਕੇ ਆ, ਤੇ ਹਰ ਦੂਜੇ ਸਾਲ ਦੋ ਹਜ਼ਾਰ ਤੇਈ ਚ ਵੀ ਇਹ ਨੁਕਸਾਨ ਹੋਇਆ, ਬੰਨ ਟੁੱਟਿਆ, ਤੇ ਅੱਜ ਪੱਚੀ ਚ ਦੁਬਾਰਾ ਬੰਨ ਟੁੱਟਿਆ। ਤੇ ਮੈਂ ਤੇਈ ਚ ਵੀ ਹਫਤਾ ਪਹਿਲਾਂ ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਕਿ ਪਾਣੀ ਹਰੀਕੇ ਤੋਂ ਰਿਲੀਜ਼ ਕੀਤਾ ਜਾਵੇ, ਤੇ ਇਸ ਸਾਲ ਵੀ ਚੌਦਾਂ ਤਰੀਕ ਨੂੰ ਮੰਤਰੀ ਸਾਹਿਬ ਨੂੰ ਮਿਲਣ ਤੋਂ ਬਾਅਦ ਜਦੋਂ ਮੈਨੂੰ ਕੋਈ ਪੋਜ਼ਿਟਿਵ ਰਿਸਪੌਂਸ ਨਹੀਂ ਮਿਲਿਆ ਤੇ ਮੈਂ ਪ੍ਰੈਸ ਕਾਨਫਰੰਸ ਕਰਕੇ ਸਾਰਿਆਂ ਨੂੰ ਕਲੈਰਿਟੀ ਦਿੱਤੀ ਕਿ ਜੇ ਪਾਣੀ ਹਰੀਕੇ ਤੋਂ ਰਿਲੀਜ਼ ਨਹੀਂ ਕੀਤਾ ਗਿਆ ਤੇ ਫਿਰ ਪੰਜਾਬ 'ਚ ਤਬਾਹੀ ਮ- ਹੋਣੀ ਅਗਲੇ ਦਸਾਂ ਦਿਨਾਂ 'ਚ। ਤੇ ਜੇ ਰਾਣਾ ਕੈਲਕੂਲੇਟ ਕਰ ਸਕਦਾ ਕਿ ਦਸਾਂ ਦਿਨਾਂ ਬਾਅਦ ਕਿੰਨਾ ਪਾਣੀ ਆਉਣਾ, ਕਿੰਨਾ ਰਿਲੀਜ਼ ਹੋਣਾ, ਕਿੰਨਾ ਮੀਂਹ ਪੈਣਾ, ਤੇ ਸਰਕਾਰ ਨਹੀਂ ਕਰ ਸਕਦੀ? ਤੇ ਮੈਂ ਸਰਕਾਰ ਨੂੰ ਉਦਣ ਵੀ ਬੇਨਤੀ ਕੀਤੀ ਸੀ ਵੀ ਪਾਣੀ ਰਿਲੀਜ਼ ਕਰੋ, ਸੋਲੂਸ਼ਨ ਇਹ ਹੈ, ਮਗਰੋਂ ਤੁਸੀਂ ਅਫਸੋਸ ਕਰਨ ਆ ਜਾਣਾ ਵੀ ਬੜਾ ਮਾੜਾ ਹੋਇਆ। ਸੋ ਇਹ ਮੈਨ ਮੇਡ ਫਲੱਡ ਆ। ਅੱਠ ਲੱਖ ਕਿਊਸਿਕ ਪਾਣੀ ਜਿਹੜਾ ਡੈਮਾਂ ਚੋਂ, ਪੌਂਗ ਡੈਮ ਚੋਂ ਬਿਆਸ ਦਰਿਆ 'ਚ ਛੱਡਿਆ ਗਿਆ, ਉਹ ਹਰੀਕੇ ਤੋਂ ਅੱਗੇ ਨਹੀਂ ਛੱਡਿਆ ਗਿਆ, ਉਹਦੇ ਕਰਕੇ ਅੱਜ ਇਹ ਸਿਚੁਏਸ਼ਨ ਬਣੀ ਆ। ਭਾਈ ਉਦਣ ਛੱਡ ਰਹੇ ਸੀ ਵੀਹ ਹਜ਼ਾਰ ਕਿਊਸਿਕ ਪਾਣੀ, ਅੱਜ ਛੱਡ ਰਹੇ ਹਾਂ ਅਸੀਂ ਕੱਲ ਢਾਈ ਲੱਖ ਕਿਊਸਿਕ ਪਾਣੀ। ਤੇ ਜੇ ਇਹ ਢਾਈ ਲੱਖ ਹੀ ਪਹਿਲਾਂ ਛੱਡਿਆ ਜਾਂਦਾ ਜਾਂ ਜਿੰਨਾ ਪਿੱਛੋਂ ਆ ਰਿਹਾ ਸੀ ਉਹ ਨਾਲ ਦੇ ਨਾਲ ਅੱਗੇ ਛੱਡ ਦਿੰਦੇ, ਤਾਂ ਅੱਜ ਜਿਹੜੀ ਸਿਚੁਏਸ਼ਨ ਬਣੀ ਹੈ ਇਹ ਬਣਨੀ ਨਹੀਂ ਸੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਧਿਆਨ ਰੱਖਣ ਦੀ ਲੋੜ ਹੈ, ਇਹਦਾ ਇੱਕ ਪਰਮਨੈਂਟ ਹੱਲ ਸਰਕਾਰ ਨੂੰ ਕੱਢਣ ਦੀ ਲੋੜ ਹੈ। ਮੈਂ ਤਾਂ ਕਹੂੰਗਾ ਬਹੁਤ ਮੰਤਰੀ ਸਾਹਿਬਾਨ ਵੀ ਸਾਰੇ ਆਏ, ਪਰਮਨੈਂਟ ਡਿਊਟੀ ਲੱਗੀਆਂ ਆ, ਮੁੱਖ ਮੰਤਰੀ ਸਾਹਿਬ ਵੀ ਆਏ। ਵਿਧਾਨ ਸਭਾ ਦੇ ਵਿੱਚ ਮੈਂ ਇੱਕ ਇਸ਼ੂ ਚੱਕਿਆ ਸੀਗਾ ਕਿ ਬੰਨਾਂ ਨੂੰ ਪਰਮਨੈਂਟਲੀ ਪੱਕੇ ਕਰਨ ਵਾਲਾ, ਤੇ ਫਲੋਰ ਆਫ the house ਤੇ ਗੋਇਲ ਸਾਹਿਬ ਜਿਹੜੇ ਸਾਡੇ ਮੰਤਰੀ ਨੇ, ਉਹਨਾਂ ਨੇ ਕਿਹਾ ਜੇ ਲੋਕ ਜ਼ਮੀਨ ਦੇ ਦੇਣਗੇ ਤੇ ਸਰਕਾਰ ਬੰਨ ਪੱਕੇ ਕਰਕੇ ਦਊਗੀ। ਤੇ ਮੈਂ ਚਾਹੂੰਗਾ ਵੀ ਅੱਜ ਸਰਕਾਰ ਦੇ ਸਾਹਮਣੇ ਆ ਜੋ ਨੁਕਸਾਨ ਜ਼ਿਮੀਂਦਾਰ ਦਾ ਹੋ ਰਿਹਾ, ਉਹਨੂੰ ਉਸ ਜਿਹੜੇ ਵਾਅਦੇ ਨੂੰ ਫਲੋਰ ਆਫ the house ਤੇ ਕੀਤਾ ਉਹਨੂੰ ਪੂਰੇ ਕਰਨ ਦਾ ਐਲਾਨ ਕੀਤਾ ਜਾਵੇ। ਸਭ ਤੋਂ ਇੰਪੋਰਟੈਂਟ ਚੀਜ਼ ਇਹ ਆ, ਮੁਆਵਜ਼ਾ ਨਾ ਲੋਕਾਂ ਨੂੰ ਪਿਛਲੀ ਵਾਰ ਪੂਰਾ ਮਿਲਿਆ ਤੇ ਸੱਤਰ ਸੱਤਰ ਹਜ਼ਾਰ ਰੁਪਏ ਦੇ ਝੋਨੇ ਦਾ ਨੁਕਸਾਨ ਹੋਇਆ ਸਾਡਾ ਜ਼ਿਮੀਂਦਾਰਾਂ ਦਾ। ਇਹ ਕੁਦਰਤ ਕਰਕੇ ਨਹੀਂ ਆ, ਇਹ ਪਾਣੀ ਨਾ ਛੱਡਣ ਕਰਕੇ। ਇੱਥੇ ਜਿੰਨੇ ਜ਼ਿਮੀਂਦਾਰ ਬੈਠੇ ਆ ਹਰੇਕ ਨੂੰ ਪਤਾ ਕਾਰਨ ਕੀ ਹੈ ਫਲੱਡ ਆਉਣ ਦਾ, ਇਹ ਬੰਨਾਂ ਨੂੰ ਟੁੱਟਣ ਦਾ ਕਾਰਨ ਕੀ ਹੈ। ਸੋ ਸਰਕਾਰ ਨੂੰ ਸੱਤਰ ਹਜ਼ਾਰ ਰੁਪਈਆ ਜਿਹੜਾ ਝੋਨੇ ਦਾ ਨੁਕਸਾਨ ਹੈ ਉਹ ਪੂਰਾ ਕਰਕੇ ਜ਼ਿਮੀਂਦਾਰ ਨੂੰ ਦੇਣਾ ਚਾਹੀਦਾ। ਇਹ ਨਹੀਂ ਵੀ ਅਠਾਹਠ ਸੌ ਰੁਪਈਆ ਦਿਓ, ਜੋ ਜ਼ਿਮੀਂਦਾਰ ਦੀ ਲਾਗਤ ਵੀ ਨਹੀਂ ਹੁੰਦੀ ਅਠਾਹਠ ਸੌ ਰੁਪਈਆ ਨਾਲ। ਸੋ ਦੋ ਸਾਲ ਪਹਿਲਾਂ ਵੀ ਨੁਕਸਾਨ ਹੋਇਆ, ਹੁਣ ਫੇਰ ਹੋਇਆ, ਤੇ ਜ਼ਿਮੀਂਦਾਰ ਤਾਂ ਇੱਕ ਵਾਰ ਥੱਲੇ ਲੱਗ ਜਾਏ ਚਾਰ ਪੰਜ ਸਾਲ ਨਹੀਂ ਉੱਠ ਪਾਉਂਦਾ। ਸੋ ਲਗਾਤਾਰ ਇਹ ਚੀਜ਼ਾਂ ਹੋ ਰਹੀਆਂ, ਇਹਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ। ਸਰਕਾਰ ਹਰ ਵਾਰ ਜਦੋਂ ਬੰਨ ਟੁੱਟਦੇ ਆ ਉਦੋਂ ਗੱਲਾਂ ਕਰਦੇ ਆ, ਉਸ ਤੋਂ ਬਾਅਦ ਸੌ ਜਾਂਦੀ ਆ, ਹੁਣ ਫੇਰ ਜਾਗ ਕੇ ਆ ਗਈ ਹੈ। ਸੋ ਮੈਂ ਚਾਹੂੰਗਾ ਇਹਦੇ ਤੋਂ ਕੁਝ ਸਿੱਖਣ ਦੀ ਲੋੜ ਹੈ, ਇਹਦਾ ਪਰਮਾਨੈਂਟ ਸੋਲਿਊਸ਼ਨ ਕੱਢਣ ਦੀ ਲੋੜ ਹੈ।